ਸਵਾਲ ਕੰਪਨੀ ਦੀ ਇਹ ਜਿਹੜੀ ਜੋੜੀ ਹੈ, ਪਹਿਲੀ ਗੱਲ ਤਾਂ ਫੰਗਸ ਨਹੀਂ ਨੇੜੇ ਆਉਣ ਦਿੰਦੀ, ਦੂਜੀ ਗੱਲ ਫਾਲਸ ਸਮੱਟ ਨਹੀਂ ਆਉਂਦੀ, ਤੀਜੀ ਗੱਲ ਝੋਨੇ ਨੂੰ ਕਰ ਦੂਗੀ ਬਿਲਕੁਲ ਹਰਾ ਭਰਾ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਐਤਕੀ ਭਗੋਲੇ ਦੇ ਟਾਈਮ ਬਾਰਿਸ਼ਾਂ ਬਹੁਤ ਹੀ ਜ਼ਿਆਦਾ ਹੋਈਆਂ, ਜਿਨ੍ਹਾਂ ਵੀਰ ਜੀਆਂ ਦੇ ਅਗੇਤੇ ਝੋਨੇ ਸੀ ਤੇ ਜਿਹੜੇ ਅੱਜ ਨਿਸਰ ਰਹੇ ਆ, ਤੇ ਜਿਨ੍ਹਾਂ ਦੇ ਜਿਸ ਟਾਈਮ ਨਿਸਰ ਰਹੇ ਸੀ ਉਸ ਟਾਈਮ ਭਗੋਲੇ ਦੇ ਉੱਤੇ ਬੱਦਲਵਾਈ ਟੁੱਟੀ ਨਹੀਂ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਵੈਰਾਈਟੀ ਹੋਵੇ, ਭਾਵੇਂ 31 ਹੋਵੇ, 32 ਹੋਵੇ, PR 114 ਹੋਵੇ, 16 ਹੋਵੇ, ਡੋਗਰ ਪੂਸਾ ਹੋਵੇ, ਪੀਲਾ ਪੂਸਾ ਹੋਵੇ, ਪੂਸਾ 44 ਹੋਵੇ, ਭਾਵੇਂ ਸੁਪਰੀਮ 110 ਹੋਵੇ, ਹਰੇਕ ਕਿਸਾਨ ਦੋਸਤ ਦਾ ਮੈਨੂੰ ਤਕਰੀਬਨ ਵੱਖਰੇ ਵੱਖਰੇ ਏਰੀਆ ਚੋਂ ਫੋਨ ਆ ਰਿਹਾ ਹੈ, ਸਨੀ ਵੀਰੇ ਸਾਡੇ ਫਾਲ ਸਮੱਟ ਦੀ ਬੜੀ ਅਟੈਕ ਆ ਰਿਹਾ, ਮਤਲਬ ਕਿ ਡੋਡੀ ਰੋਗ ਬੜਾ ਆ ਰਿਹਾ, ਮਤਲਬ ਕਿ ਪੀਲੀ ਕਾਂਗਿਆਰੀ ਜਿਹਨੂੰ ਡੋਡੀ ਰੋਗ ਕਹਿ ਦਿੰਦੇ ਆ ਉਹ ਬੜੀ ਆ ਰਹੀ ਹੈ, ਹਲਦੀ ਰੋਗ ਜਿਹਨੂੰ ਕਹਿ ਦਿੰਦੇ ਆ। ਤੇ ਸਨੀ ਵੀਰੇ ਅਸੀਂ ਕਿਹੜੀ ਚੀਜ਼ ਪਾਈਏ ਕਿ ਜਿਹੜੇ ਸਾਡੇ ਤੋਂ ਭਗੋਲੇ ਦੇ ਟਾਈਮ ਤੇ ਕਾਪਰ ਦੀ ਸਪਰੇਅ ਨਹੀਂ ਹੋ ਸਕੀ, ਕਿ ਹੁਣ ਤੁਰੰਤ ਰੁਕ ਜੇ, ਜਿਹੜੀ ਡੋਡੀ ਬਣ ਰਹੀ ਹੈ ਕਮ ਸੇ ਕਮ ਉਹ ਅੱਗੇ ਨਾ ਵਧੇ। ਕਿਸਾਨ ਦੋਸਤੋ, ਪਹਿਲਾਂ ਤਾਂ ਕਰ ਲਓ ਗੱਲ ਨੋਟ, ਜਿਹੜੀ ਕਾਂਗਿਆਰੀ ਮਤਲਬ ਕਿ ਜਿਹੜੀ ਫਾਲ ਸਮੱਟ ਡੋਡੀ ਰੋਗ ਭਗੋਲੇ ਦੇ ਟਾਈਮ ਤੇ ਤੁਹਾਡੀ ਉਹਦੇ ਉਹ ਵਿੱਚ ਮਤਲਬ ਕਿ ਭਗੋਲੇ ਦੇ ਵਿੱਚ ਐਂਟਰ ਕਰ ਗਈ, ਮਤਲਬ ਕਿ ਕਿਹੜੀ ਚੀਜ਼ ਫੰਗਸ, ਉਹ ਹੁਣ ਬਾਹਰ ਆਊਗੀ ਹੀ ਆਊਗੀ। ਪਰ ਕਾਫੀ ਕਿਸਾਨ ਦੋਸਤਾਂ ਦੇ ਫੋਨ ਆ ਰਹੇ ਹੈ ਕਿ ਸਨੀ ਵੀਰੇ ਉਹ ਵੀ ਰੁਕ ਜੇ ਤੇ ਸਾਨੂੰ ਨਾਲ ਹੀ ਕੋਈ ਕਾਲੇ ਤੇਲੇ ਦੀ ਇਹੋ ਜਿਹੀ ਦਵਾਈ ਦੱਸ ਦਿਓ ਜਿਹੜੀ ਪ੍ਰੀਵੈਂਟਿਵ, ਜਿਹੜੀ ਹੋਵੇ ਤਕਰੀਬਨ ਤਾਂ ਵੀ ਮਾਰ ਦੇ ਤੇ ਜੇ ਨਾ ਹੋਵੇ ਤਾਂ ਪੈਣ ਹੀ ਨਾ ਦੇਵੇ। ਅਸੀਂ ਪਾਇਮੈਟਰਾਜਿਨ ਪਲੱਸ ਡਾਈਨੋਟੋਫਰੋਨ, ਜਿਹੜੇ ਲੋਕ ਚੈਸ ਵਾਲੇ ਸਾਲਟ ਜਾਂ ਉਸ਼ੀਨ ਵਾਲੇ ਸਾਲਟ ਨੂੰ ਵੀ ਜਾਣਦੇ ਆ ਕਿ ਅਸੀਂ ਉਹ ਵੀ ਕਰ ਲਿਆ, ਸਾਡੇ ਤਾਂ ਵੀ ਏਰੀਆ ਦੇ ਵਿੱਚ ਐਤਕੀ ਤੇਲੇ ਦੀ ਸਮੱਸਿਆ ਬੜੀ ਹੈ ਤੇ ਨਾਲ ਸਾਡਾ ਡੋਡੀ ਰੋਗ ਦਾ ਵੀ ਕੰਮ ਹੋ ਜੇ। ਕਿਸਾਨ ਦੋਸਤੋ, ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਲੈ ਕੇ ਸਵਾਲ ਕੰਪਨੀ ਇੱਕ ਪ੍ਰੋਡਕਟ ਨੂੰ ਲੈ ਕੇ ਆ ਗਈ ਹੈ ਜਿਹਦਾ ਨਾਮ ਕੀ ਹੈ? Viola. ਕਿਸਾਨ ਦੋਸਤੋ, ਯੂਨੀਵਰਸਿਟੀ ਮੁਤਾਬਕ ਇਹਦੀ ਜਿਹੜੀ ਬੁੱਕਸ ਦੇ ਵਿੱਚ, ਯੂਨੀਵਰਸਿਟੀ ਦੀ ਕਿਤਾਬ ਦੇ ਵਿੱਚ ਜਿਹੜੀ ਰਿਕਮੈਂਡੇਸ਼ਨ ਹੈ ਇਹ ਸਾਲਟ ਦੀ, ਉਹ 333 ml ਤੋਂ ਲੈ ਕੇ 400 ml ਦੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੈ। ਕਿਸਾਨ ਦੋਸਤੋ, ਤੁਸੀਂ ਇਸ ਲੀਟਰ ਨੂੰ 2.5 ਤੋਂ 3 ਕਿੱਲਿਆਂ ਦੇ ਵਿੱਚ 150 ਲੀਟਰ ਪਾਣੀ 'ਚ ਘੋਲ ਬਣਾ ਕੇ ਤੁਸੀਂ ਇਹਨੂੰ ਪ੍ਰੀਵੈਂਟਿਵ ਵੀ ਤੇ ਈਵਨ ਜੇ 10 ਤੋਂ ਘੱਟ ਤੇਲੇ ਇਹਨੂੰ ਆਏ ਤੋਂ ਤੁਸੀਂ ਕਰ ਵੀ ਸਕਦੇ ਹੋ। ਤੇ ਬੜਾ ਹੀ ਲੰਬਾ ਰਿਜ਼ਲਟ ਸਵਾਲ ਕੰਪਨੀ ਦੇ Viola ਦਾ ਪਿਛਲੇ ਟਾਈਮ ਦੇ ਵਿੱਚ, ਪਿਛਲੇ 2 ਸਾਲਾਂ ਦੇ ਵਿੱਚ ਬੜਾ ਸੋਹਣਾ ਮਿਲ ਰਿਹਾ। ਮੇਨ ਗੱਲ ਕੀ ਹੈ ਕਿ ਕੱਲਾ ਇਹ ਨਹੀਂ ਕਿ ਤੇਲਾ ਮਾਰੂਗਾ, ਤੇਲਾ ਮਾਰਨ ਦੇ ਨਾਲ ਨਾਲ ਬੜਾ ਸੋਹਣਾ ਹਰਿਆਪਨ ਵੀ ਜ਼ਿਆਦਾ ਲੈ ਕੇ ਆਉਂਦਾ। ਦੂਸਰੀ ਗੱਲ, ਕਈ ਪੁੱਛ ਰਹੇ ਵੀਰ ਜੀ, ਜਿਹੜੀ ਕਾਪਰ ਆਉਂਦਾ ਹੈ, ਕਾਪਰ ਆਕਸੀਕਲੋਰਾਈਡ ਜਾਂ ਫਿਰ ਕਾਪਰ ਹਾਈਡਰੋਕਸਾਈਡ, ਬਾਜ਼ਾਰ 'ਚ ਵੱਖਰੇ ਵੱਖਰੇ ਨਾਮਾਂ ਤੇ ਦੇਖਣ ਨੂੰ ਮਿਲ ਰਿਹਾ, ਉਹ ਕੱਲੀ ਸਪਰੇਅ ਕਰਨੀ ਪੈਂਦੀ ਹੈ। ਹੁਣ ਵੀਰੇ, ਪਹਿਲਾਂ ਤਾਂ ਅਸੀਂ ਤੇਲੇ ਤੇ ਸੁੰਡੀ ਵਾਲੀ ਕਰੀਏ, ਫਿਰ ਅਸੀਂ ਦੁਬਾਰਾ ਕਾਪਰ ਵਾਲੀ ਸਪਰੇਅ ਕਰੀਏ, ਪਹਿਲੀ ਗੱਲ ਤਾਂ ਦੁੱਗਣੀ ਕਰਾਈ, ਦੂਜੀ ਗੱਲ ਜਿੱਥੋਂ ਦੀ ਬੰਦਾ ਲੰਘ ਜਾਂਦਾ ਤੇ ਉਹ ਬੂਟਾ ਦੁਬਾਰਾ ਖੜਾ ਨਹੀਂ ਹੋ ਪਾਉਂਦਾ। ਤੇ ਸਨੀ ਵੀਰੇ, ਸਾਨੂੰ ਕਾਪਰ ਵੀ ਕੋਈ ਇਹੋ ਜਿਹਾ ਹੀ ਦੱਸੋ ਜਿਹੜਾ ਵਿੱਚ ਹੀ ਮਿਕਸ ਹੋ ਜੇ। ਲੋ ਕਿਸਾਨ ਦੋਸਤੋ, ਸਵਾਲ ਕੰਪਨੀ ਦਾ ਹੀ ਇੱਕ ਡਿਵੋਨਾ ਦੇ ਨਾਮ ਤੇ ਪ੍ਰੋਡਕਟ ਆਉਂਦਾ ਜਿਹੜਾ ਕਿ ਕਾਪਰ ਸਲਫੇਟ ਪਲੱਸ ਮੈਨਕੋਜੈਬ ਹੈ। ਮੈਨਕੋਜੈਬ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਪਹਿਲੀ ਗੱਲ ਤਾਂ ਕਿਸੇ ਵੀ ਦਵਾਈ 'ਚ ਮਿਕਸ ਹੋ ਜਾਊਗਾ, ਦੂਸਰੀ ਗੱਲ ਕਿਸੇ ਵੀ ਪ੍ਰਕਾਰ ਦੀ ਫਾਲ ਸਮਟ ਹੋਈ ਉਹਨੂੰ ਵੀ ਰੋਕ ਦੂਗਾ। ਜੇ ਕਿਤੇ ਭਗੋਲੇ ਦੇ ਦੋਵਾਂ ਦੀ ਸਪਰੇਅ ਹੋ ਜੇ, ਫਿਰ ਫਾਲ ਸਮਟ ਨਾਮ ਦੀ ਗੰਦੀ ਬਿਮਾਰੀ ਨੇੜੇ ਹੀ ਨਹੀਂ ਤਕਰੀਬਨ ਆਉਣ ਦੇਣੀ। ਮੇਨ ਗੱਲ ਯਾਦ ਰੱਖਣਾ ਹੈ, ਇਹਨਾਂ ਦੋਵਾਂ ਦੀ ਪ੍ਰੋਪਰ ਡੋਜ਼ ਤੇ ਮੇਨ ਗੱਲ ਕੀ ਹੈ, ਪ੍ਰੋਪਰ ਪਾਣੀ। ਸਵਾਲ ਕੰਪਨੀ ਦੀ ਇਹ ਜਿਹੜੀ ਜੋੜੀ ਹੈ, ਪਹਿਲੀ ਗੱਲ ਤਾਂ ਫੰਗਸ ਨਹੀਂ ਨੇੜੇ ਆਉਣ ਦਿੰਦੀ, ਦੂਜੀ ਗੱਲ ਫਾਲ ਸਮਟ ਨਹੀਂ ਆਉਂਦੀ, ਤੀਜੀ ਗੱਲ ਝੋਨੇ ਨੂੰ ਕਰ ਦੂਗੀ ਬਿਲਕੁਲ ਹਰਾ ਭਰਾ, ਚੌਥੀ ਗੱਲ ਕਾਲਾ ਤੇਲਾ ਜਿਹੜਾ ਕਿ BPH ਦੇ ਨਾਮ ਤੇ ਗਿਣਿਆ ਜਾਂਦਾ, ਮਤਲਬ ਕਿ ਬਰਾਊਨ ਪਲਾਂਟ ਹੌਪਰ। ਕਿਸਾਨ ਦੋਸਤੋ, ਹੋਇਆ ਮਾਰ ਦੂ, ਨਹੀਂ ਹੋਇਆ ਲੰਬੇ ਸਮੇਂ ਤੱਕ BPH ਦਾ ਛੁਟਕਾਰਾ ਹੀ ਖਤਮ। ਮੇਨ ਗੱਲ ਯਾਦ ਰੱਖਣੀ ਹੈ ਤਾਂ ਇਹਦੀ ਡੋਜ਼ ਤੇ ਇਹਦਾ ਸਹੀ ਪਾਣੀ। ਬਾਕੀ ਮੈਂ ਆਪਦੇ ਸਾਰੇ ਕਿਸਾਨ ਦੋਸਤਾਂ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ, ਕਿਸਾਨ ਦੋਸਤੋ, ਜੇ ਮੇਰੇ ਕੋਲ ਕਦੇ ਨਹੀਂ ਵੀ ਟਾਈਮ ਹੁੰਦਾ ਕਾਲ ਚੱਕਣ ਦਾ, ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ, ਤੁਸੀਂ ਉਸ ਨੰਬਰ ਤੇ ਮੈਨੂੰ WhatsApp ਰਾਹੀਂ ਵੀ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਤੇ ਮੈਂ ਜਾਂਦਾ ਜਾਂਦਾ ਵੀਡੀਓ ਨਾ ਲੰਬੀ ਕਰਦਾ ਹੋਇਆ ਆਪਦੇ ਸਾਰੇ ਕਿਸਾਨ ਦੋਸਤਾਂ ਦਾ ਧੰਨਵਾਦ ਕਰਦਾ ਹੋਇਆ ਵਿਦਾ ਲੈਂਦਾ ਇੱਕੋ ਹੀ ਗੱਲ ਕਰੂੰਗਾ, ਕਿਸਾਨ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਜਿਹੜੇ ਏਰੀਆ ਦੇ ਵਿੱਚ ਇਸ ਟਾਈਮ BPH ਦਾ ਅਟੈਕ ਆ ਚੁੱਕਿਆ ਹੈ ਜਾਂ ਜਿਹੜੇ ਏਰੀਆ ਦੇ ਵਿੱਚ ਪਾਣੀ ਜ਼ਿਆਦਾ ਖੜੇ ਹੋਏ ਹੈ ਕਿ ਆਊਗਾ ਹੀ ਆਊਗਾ, ਉੱਥੇ ਭਾਵਾਂ ਤਾਂ 2.5 ਕਿੱਲਿਆਂ ਦੇ ਟਰਾਇਲ ਤੇ ਭਾਵਾਂ 5 ਕਿੱਲਿਆਂ ਦੇ ਟਰਾਇਲ, ਤੁਸੀਂ ਸਵਾਲ ਕੰਪਨੀ ਦਾ Viola ਕਰਨਾ ਨਾ ਭੁੱਲਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੇਂ ਟੈਕਨੀਕਲ ਦੀ ਉਤਪਾਦ ਹੋ ਚੁੱਕੀ ਹੈ ਤੇ ਲੰਬੇ ਸਮੇਂ ਲਈ ਛੁਟਕਾਰਾ ਲੈਣ ਲਈ ਸਵਾਲ ਦਾ Viola ਜ਼ਰੂਰ ਵਰਤ ਕੇ ਦੇਖਿਓ। ਸਾਰੇ ਕਿਸਾਨ ਦੋਸਤਾਂ ਦਾ ਧੰਨਵਾਦ, thank you, ਸਤਿ ਸ਼੍ਰੀ ਅਕਾਲ ਜੀ।